ਹਾਂਜੀ, ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਇਸ ਚੈਨਲ ਤੇ ਔਰ ਮੈਂ Jaswinder Dhanju ਹਾਜ਼ਰ ਹਾਂ ਤੁਹਾਡੇ ਸਾਹਮਣੇ ਹਰ ਰੋਜ਼ ਦੀ ਤਰ੍ਹਾਂ ਇੱਕ ਬਹੁਤ ਹੀ ਪਿਆਰੀ ਜਿਹੀ ਘੋੜੀ ਲੈ ਕੇ, ਔਰ ਉਮੀਦ ਕਰਦੀ ਹਾਂ ਤੁਹਾਨੂੰ ਇਹ ਘੋੜੀ ਪਸੰਦ ਆਊਗੀ। ਲੋ ਜੀ, ਵੀਰ ਦੇ ਵਿਆਹ ਦੀਆਂ ਘੋੜੀਆਂ ਤਾਂ ਸਾਰੀਆਂ ਹੀ ਪਿਆਰੀਆਂ ਹੁੰਦੀਆਂ ਨੇ, ਫਿਰ ਵੀ ਚਲੋ ਆਪਾਂ ਸ਼ੁਰੂ ਕਰਦੇ ਹਾਂ ਘੋੜੀ।
ਘੋੜੇ ਹਿਣਕਦੇ ਦਮ ਛਣਕਦੇ ਜੀ, ਦਮ ਛਣਕਦੇ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਏ। ਘੋੜੇ ਹਿਣਕਦੇ ਦਮ ਛਣਕਦੇ ਜੀ, ਦਮ ਛਣਕਦੇ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਏ। ਕੀਨੇ ਬੁੱਕ ਵਾਰੇ, ਕੀਨੇ ਬੋਰੀਆਂ ਜੀ, ਕੀਨੇ ਬੁੱਕ ਵਾਰੇ, ਕੀਨੇ ਬੋਰੀਆਂ ਜੀ, ਕੀਨੇ ਬੋਰੀਆਂ ਜੀ, ਕੀਨੇ 1 ਰੁਪਈਆ ਵਾਰਿਆ ਏ। ਮਾਤਾ ਬੁੱਕ ਵਾਰੇ ਬਾਬਲ ਬੋਰੀਆਂ ਜੀ, ਬਾਬਲ ਬੋਰੀਆਂ ਜੀ, ਚਾਚੇ 1 ਰੁਪਈਆ ਵਾਰਿਆ ਏ। ਰਹਿਣਾ ਪਾਸੇ ਹੋਈਆਂ ਜੀ, ਰਾਹੀ ਪਿੱਛੇ ਹੋ ਗਏ ਜੀ, ਰਾਹੀ ਪਿੱਛੇ ਹਟ ਗਏ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਏ। ਰਾਜੇ ਜਨਕ ਦੀ ਇੱਕੋ ਪੁੱਤਰੀ ਜੀ, ਇਕੋ ਇੱਕ ਪੁੱਤਰੀ ਜੀ, ਉਹਦੇ ਲਗਨ ਸਹੇੜਨੇ ਨੂੰ ਚੱਲਿਆ ਏ। ਲਾਵਾਂ ਲੈ ਲਈਆਂ ਜੀ, ਕਾਰਜ ਸਿਰੇ ਚੜ੍ਹ ਗਏ ਜੀ, ਕਾਰਜ ਸਿਰੇ ਚੜ੍ਹ ਗਏ, ਵੀਰਾ ਆਪਣੇ ਦੇਸ਼ ਨੂੰ ਚੱਲਿਆ ਏ।
ਲਾਵਾਂ ਲੈ ਲਈਆਂ ਜੀ, ਕਾਰਜ ਰਾਸ ਆ ਗਏ ਜੀ, ਕਾਰਜ ਰਾਸ ਆ ਗਏ, ਵੀਰਾ ਆਪਣੇ ਦੇਸ਼ ਨੂੰ ਚੱਲਿਆ ਏ। ਘੋੜੇ ਹਿਣਕਦੇ ਜੀ, ਦਮ ਛਣਕਦੇ ਜੀ, ਦਮ ਛਣਕਦੇ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਏ। ਕੀਨੇ ਬੁੱਕ ਵਾਰੇ, ਕੀਨੇ ਬੋਰੀਆਂ ਜੀ, ਕੀਨੇ ਬੁੱਕ ਵਾਰੇ, ਕੀਨੇ ਬੋਰੀਆਂ ਜੀ, ਕੀਨੇ ਬੋਰੀਆਂ ਜੀ, ਕੀਨੇ 1 ਰੁਪਈਆ ਵਾਰਿਆ ਏ। ਭੈਣਾਂ ਬੁੱਕ ਵਾਰੇ ਤੇ ਵੀਰਾਂ ਬੋਰੀਆਂ ਜੀ, ਭੈਣਾਂ ਬੁੱਕ ਵਾਰੇ ਤੇ ਵੀਰਾਂ ਬੋਰੀਆਂ ਜੀ, ਤੇ ਵੀਰਾਂ ਬੋਰੀਆਂ ਜੀ, ਜੀਜੇ 1 ਰੁਪਈਆ ਵਾਰਿਆ ਏ। ਰੈਣਾਂ ਪਾਸੇ ਹੋਈਆਂ ਤੇ ਰਾਹੀ ਪਿੱਛੇ ਹਟ ਗਏ, ਤੇ ਰਾਹੀ ਪਿੱਛੇ ਹਟ ਗਏ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਏ ਜੀ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਏ। ਰਾਜੇ ਜਨਕ ਦੀ ਇਕੋ ਇੱਕ ਪੁੱਤਰੀ ਜੀ, ਇਕੋ ਇੱਕ ਪੁੱਤਰੀ ਜੀ, ਉਹਦੇ ਲਗਨ ਸਹੇੜਨੇ ਨੂੰ ਚੱਲਿਆ ਏ ਜੀ, ਉਹਦੇ ਲਗਨ ਸਹੇੜਨੇ ਨੂੰ ਚੱਲਿਆ ਏ। ਲਾਵਾਂ ਲੈ ਲਈਆਂ ਜੀ, ਕਾਰਜ ਰਾਸ ਆ ਗਏ ਜੀ, ਕਾਰਜ ਰਾਸ ਆ ਗਏ, ਵੀਰਾ ਆਪਣੇ ਦੇਸ਼ ਨੂੰ ਚੱਲਿਆ ਏ, ਵੀਰਾ ਆਪਣੇ ਦੇਸ਼ ਨੂੰ ਚੱਲਿਆ ਏ।
ਘੋੜੇ ਹਿਣਕਦੇ, ਦਮ ਛਣਕਦੇ ਜੀ, ਦਮ ਛਣਕਦੇ, ਵੀਰਾ ਸਹੁਰੇ ਦੇ ਦੇਸ਼ ਨੂੰ ਚੱਲਿਆ ਏ ਜੀ, ਵੀਰਾ ਸਹੁਰੇ ਦੇ ਦੇਸ਼ ਨੂੰ ਜਾਂਦਾ ਈ।